ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਆ ਜੀ। ਤੇ ਲੱਗਿਆ ਜੀ ਆਪਾਂ ਅੱਜ ਵਾਲਾ ਵਲੌਗ ਸ਼ੁਰੂ ਕਰਨਾ। ਤੇ ਵਲੌਗ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਹੁੰਦੇ ਆ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਜੀ ਫੁੱਲ ਵਾਚ। ਟਾਈਮ ਹੋ ਗਏ ਜੀ ਸਾਢੇ ਚਾਰ, ਪੌਣੇ ਪੰਜ ਦਾ ਟਾਈਮ ਹੋ ਗਿਆ। ਤੇ ਆਪਾਂ ਬਣਾਉਂਦੇ ਸੀਗੇ ਅੱਜ ਪੀਲੀ ਮੂੰਗੀ। ਤੇ ਦਿਨੇ ਬਸ ਜੀ ਬਿਜੀ ਰਹੇ ਥੋੜਾ ਜਿਹਾ, ਕੱਪੜੇ ਕੁਪੜੇ ਪ੍ਰੈਸ ਕਰੇ ਸਾਰਿਆਂ ਦੇ, ਕਿਉਂਕਿ ਆਪਾਂ ਜਾਣਾਗਾ ਕੱਲ ਨੂੰ ਪਾਠ ਦੇ ਭੋਗ ਤੇ, ਸਾਰੇ ਸਾਰੇ ਹੀ ਜਾਵਾਂਗੇ, ਇੱਕ ਜਣਾ ਰਹੂਗਾ ਘਰੇ। ਤੇ ਬਾਰੀ ਬਾਰੀ ਬੱਟੇ ਜੇ ਡੈਡੀ ਆਏ ਸੀ, ਕਹਿੰਦੇ ਮੈਂ ਆ ਜੂ, ਤੇ ਫਿਰ ਜਸ਼ਨ ਦੇ ਡੈਡੀ ਜਾ ਵੜਨਗੇ। ਕਿਹੜਾ ਕਹਿੰਦੇ ਤੜਕੇ ਤੜਕੇ ਮੈਂ ਜਾ ਵੜੂ, ਕਿਉਂਕਿ ਘਰ ਤੁਹਾਨੂੰ ਪਤਾ ਪਸ਼ੂ ਡੰਗਰ ਆਪਣੇ ਬਾਹਰ ਹੁੰਦੇ ਆ। ਬਾਕੀ ਆਪਾਂ ਕਦੇ ਵੀ ਜੀ ਘਰ ਸੁੰਨਾ ਨਹੀਂ ਛੱਡਿਆ, ਆਪਣਾ ਇੱਕ ਜਣਾ ਘਰੇ ਰਹਿੰਦਾ ਹੀ ਰਹਿੰਦਾ ਹੁੰਦਾ, ਕਿਉਂਕਿ ਅੱਜ ਕੱਲ੍ਹ ਟਾਈਮ ਜਿਹੜਾ ਕਿ ਬਹੁਤ ਮਾੜਾ ਹੈਗਾ। ਤੇ ਅੱਜ ਆਪਾਂ ਤੜਕਾ ਜੀ ਟਮਾਟਰ ਟਮੂਟਰ ਪਹਿਲਾਂ ਹੀ ਪਾਤੇ, ਬਾਟੀ 'ਚ ਨਹੀਂ ਲਾਉਂਦੇ ਤੜਕਾ, ਕਿਉਂਕਿ ਉਹ ਹੈ ਸਬਜ਼ੀ ਥੋੜੀ ਹੈ, ਕਿਉਂਕਿ ਹੁਣ ਹੁਣ ਬਣਾ ਜੋਗਰੀ ਬਣਾਉਣੀ ਹੈ ਬਸ, ਸ਼ਾਮ ਸ਼ਾਮ ਨੂੰ ਖਾਣੀ ਹੈ ਜਿਹੜੀ। ਕੱਲ ਨੂੰ ਆਪਣੇ ਆਪਾਂ ਸਾਰੇ ਉੱਧਰ ਹੀ ਹੋਵਾਂਗੇ ਸਹਿਜ ਪਾਠ ਦੇ ਭੋਗ ਤੇ। ਤੇ ਕੱਲ ਨੂੰ ਆਪਾਂ ਉੱਥੇ ਜਾ ਜਾਣਾ। ਮਾਸੀ ਕਹਿੰਦੀ ਭਾਈ ਸੁਨੇਹਾ ਆ ਜਿਓ, ਕਹਿੰਦੇ ਲੰਗਰ ਲੰਗਰ ਰੋਟੀ ਬਣਾਉਣੀ ਆ, ਤੇ ਆਪਾਂ ਚੱਲਾਂਗੇ ਉੱਥੇ। ਕੱਲ ਨੂੰ ਆਪਣਾ ਬਲੌਗ ਆਊਗਾ ਮਾਸੀ ਕੇ ਘਰੋਂ, ਚਾਚੇ ਕੇ ਘਰ ਦਾ, ਸਹਿਜ ਪਾਠ ਦਾ। ਤੇ ਮੰਮੀ ਨਾਲ ਜਾਂਦੇ ਕੇਸੀ, ਬਸ ਪਹਿਲਾਂ ਮੰਮੀ ਵੀ ਮਾਸੀ ਨਾਲ ਗੱਲ ਕਰੀ ਗਏ, ਤੇ ਹੁਣ ਨੀਰਾ ਚ ਪੱਠਾ ਪਾ ਕੇ ਹੁਣ ਗਏ ਆ ਕੇਸੀ ਨਹਾਉਣ। ਤੇ ਹੋਰ ਕੰਮ ਕਰਾ, ਹਜੇ ਧਾਰਾਂ ਧੂਰਾਂ ਚ ਟਾਈਮ ਪਿਆ ਗਾ। ਬਾਕੀ ਨਾ ਆਪਣੇ ਇੱਕ ਭੈਣ ਆ ਰਮਨ, ਰਮਨ ਕੌਰ ਆਈਡੀ ਉਹਨਾਂ ਦੀ, ਤੇ ਉਹ ਆਪਾਂ ਨੂੰ ਪੁੱਛਦੇ ਸੀਗੇ, ਕਹਿੰਦੇ ਬਾਕੀ ਕਈ ਭੈਣਾਂ ਨੇ ਪੁੱਛਿਆ ਜਿਹੜੀ ਆਪਾਂ ਹੋਮ ਟੂਰ ਵਾਲੀ ਵੀਡੀਓ ਜਿਹੜਾ ਬਲੌਗ ਬਣਾਇਆ ਸੀਗਾ, ਉਹਦੇ ਕਈ ਭੈਣਾਂ ਦੇ ਕਮੈਂਟ ਆਏ, ਕਹਿੰਦੇ ਦੀਦੀ ਤੁਸੀਂ ਘਰ ਤਾਂ ਦਿਖਾਤਾ, ਕਹਿੰਦੀ ਘਰ ਤਾਂ ਤੁਹਾਡਾ ਬਹੁਤ ਸੋਹਣਾ, ਕਹਿੰਦੇ ਬਲੌਗ ਸੋਹਣਾ ਸੀ ਜਿਹੜਾ ਹੋਮ ਟੂਰ ਕਰਵਾਇਆ, ਤੇ ਕਾਕਾ ਤੁਸੀਂ ਆਏ ਨਹੀਂ ਦੱਸਿਆ ਵੀ ਤੁਹਾਡਾ ਪਿੰਡ ਕਿਹੜਾ। ਸਾਡਾ ਪਿੰਡ ਹੈ ਜੀ ਔਡਾ, ਤੇ ਇਹ ਸਿਰਸਾ ਜ਼ਿਲ੍ਹੇ ਦਾ ਪਿੰਡ ਹੈ, ਤੇ ਸਿਰਸਾ ਜ਼ਿਲ੍ਹਾ ਸਾਡਾ ਹਰਿਆਣੇ 'ਚ ਪੈਂਦਾ, ਤੇ ਹਰਿਆਣੇ ਦਾ ਪਿੰਡ ਹੈ ਜੀ ਔਡਾ, ਜ਼ਿਲ੍ਹਾ ਸਾਡਾ ਸਿਰਸਾ। ਤੇ ਮੇਰਾ ਨਾਮ ਹੈ ਜੀ ਲਖਵੀਰ ਕੌਰ, ਤੇ ਅਸੀਂ ਫੈਮਿਲੀ ਦੇ ਵਿੱਚ ਪੰਜ ਮੈਂਬਰ ਆ, ਮੇਰੇ ਸੱਸ ਸਹੁਰਾ ਤੇ ਮੇਰੇ ਹਸਬੈਂਡ, ਮੈਂ ਤੇ ਇੱਕ ਸਾਡਾ ਬੇਟਾ ਜਸ਼ਨ ਚੌਦਾਂ ਸਾਲ ਦਾ, ਤੇ ਬਸ ਅਸੀਂ ਪੰਜ ਜਣੇ ਸਾਡੀ ਫੈਮਿਲੀ ਹੈ ਸਾਡੀ। ਤੇ ਬਾਕੀ YouTube ਤੇ ਆਪਾਂ ਨੂੰ ਆਇਆ ਨੂੰ ਹੋ ਗਏ ਜੀ ਦੋ ਸਾਲਾਂ ਦਾ ਆਪਣਾ ਜਿਹੜਾ ਕਿ ਸਫ਼ਰ ਹੋ ਗਿਆ। YouTube ਤੇ ਆਪਾਂ ਨੂੰ ਬਲੌਗ ਵੀਡੀਓ ਬਣਾਉਂਦਿਆਂ ਨੂੰ ਦੋ ਸਾਲ ਹੋ ਗਏ ਤੇ ਬਹੁਤ ਵਧੀਆ ਭੈਣ ਭਰਾ ਜੁੜੇ ਜੀ, ਵਧੀਆ ਲੱਗਿਆ। ਤੇ ਬਸ ਹੁਣ ਆਹ ਜੀ ਪਾ ਦਾਂਗੇ ਆਪਾਂ ਇਹ 'ਚ ਧਨੀਆ। ਅੱਜ ਐਵੇਂ ਹੀ ਬਣਾਉਂਗੀ, ਬਾਟੀ ਚਲਾਓ। ਮੈਂ ਕਿਹਾ ਥੋੜੀ ਤਾਂ ਹੈਗੀ ਆ, ਮੈਂ ਕਿਹਾ ਕਿੱਧਰ ਬਾਟੀ ਲਬੇੜਨੀ ਹੈ, ਪਹਿਲਾਂ ਹੀ ਲਾਤਾ ਤੜਕਾ। ਤੇ ਬਸ ਮੂੰਗੀ ਆਪਣੀ ਧੋਤੀ ਪਈ ਹੈ, ਦੋ ਵਾਰੀ ਧੋ ਕੇ ਘੰਟਾ ਸਾਰਾ ਹੋ ਗਿਆ ਭਿੱਜੀ ਪਈ ਹੈ, ਫਿਰ ਪਾ ਦਾਂਗੇ ਆਪਾਂ। ਪਾਣੀ ਉਬਲ ਗਿਆ ਜਦੋਂ। ਲਓ ਜੀ, ਆਪਾਂ ਕੱਢਣ ਲੱਗੇ ਧਾਰਾਂ ਤੇ ਕਿਉਂਕਿ ਉਹਦਾ ਹਜੇ ਪੰਜ ਵੱਜ ਕੇ ਦਸ ਮਿੰਟ ਹੀ ਹੋਏ ਆ ਤੇ ਤੜਕੇ ਥੋੜਾ ਜਿਹਾ ਫਿਰ ਆਪਾਂ ਨੂੰ ਸੁਨੇਹਾ ਜਾਣਾ ਤਾਂ ਤਾਂ ਸੁਨੇਹਾ ਕੱਢਣੀਆਂ ਪੈਣਗੀਆਂ। ਮੈਂ ਕਿਹਾ ਚਲੋ ਹੁਣ ਕੱਢ ਲੈਂਦੇ ਹਾਂ, ਫਿਰ ਉੱਥੇ ਜੀ ਹਿਸਾਬ ਆ ਜਾਊਗਾ। ਤੜਕੇ ਵੀ ਸੁਨੇਹਾ ਕੱਢਣੀਆਂ ਪੈਣਗੀਆਂ ਧਾਰਾਂ। ਸੱਤ ਵਜੇ ਨਾਲ ਜਮਾਂ ਨਹਾ ਧੋ ਕੇ ਰੈਡੀ ਹੋ ਕੇ ਜਾਣਾ ਹੈ ਤੇ ਚਾਰ ਸਾਢੇ ਚਾਰ ਉੱਠ ਕੇ ਕੰਮ ਨਿਬੇੜਨਾ।
ਜੁਗਨੂ।
ਤੇ ਉਹ ਗਾਂ ਦੀ ਵੀ ਕੱਢਦੀ ਆ ਜੀ ਬਸ। ਮੈਂ ਕਿਹਾ ਚਲੋ ਪਹਿਲਾਂ ਇਹਦੀ ਕੱਢ ਲਈਏ, ਇੰਨੇ ਚਲੋ ਹੋ ਜਾਊਗਾ ਸਾਢੇ ਕੁ ਪੰਜ ਦਾ ਟਾਈਮ। ਤੇਰੇ ਕੋਲੇ ਆਉਂਦੀ ਹੈ, ਇਹਨੂੰ ਪਤਾ ਜਸ਼ਨ ਦੁੱਧ ਚੰਗਾਉਂਦਾ ਹੁੰਦਾ ਹੱਥ ਨੇ ਮੈਨੂੰ ਢੋਲੀ ਨਾ ਹੈ।
ਅਮੀ ਸ਼ਾਟ ਚੜਾ ਦੀ, ਰਾਤ ਤਾਂ ਠੰਡ ਲੱਗੀ, ਠੰਡ ਲੱਗੀ ਗਈ।
ਚੜਾਤਾ ਹੇ, ਹਟ ਜਾ। ਚੜਾਤਾ ਮੈਂ ਛਾੜ ਚੜਾਤਾ ਤੇ ਸਾਰੇ ਚੁੰਡਾ ਚਾਂਡਾ ਤੇ ਤੇ ਉਹ ਤੋਪੇ ਲਾ ਤੇ ਚੜਾਤਾ ਛਾੜ। ਮੈਨੂੰ ਆਏ ਸੀ, ਮੈਂ ਕਿਹਾ ਪਹਿਲਾਂ ਕੱਪੜੇ ਕੁਪੜੇ ਪ੍ਰੈਸ ਕਰੇ ਵਾਲੀ ਸੀ ਪਹਿਲਾਂ, ਬਸ ਕੱਪੜੇ ਕੁਪੜੇ ਪ੍ਰੈਸ ਕਰੇ, ਫਿਰ ਨਹਾਤੇ, ਫਿਰ ਮੈਂ ਕਿਹਾ ਚਲੋ ਛਾੜ ਚੜਾਦਾ, ਫਿਰ ਚਾਹ ਦਾ ਟਾਈਮ ਹੋ ਗਿਆ ਬਸ। ਹੂੰ ਬਸ ਆ ਗਈ ਮੈਂ, ਦੁੱਧ ਪੁਣਿਆ ਵਾ ਛੱਡਦੀ ਆ ਕੇ ਤੈਨੂੰ। ਕੱਟੀਆਂ ਦਾ ਮੌਜਾਂ ਨਾਲ ਬਹਿ ਜਾਂਦੀਆਂ ਰੱਜ ਕੇ। ਕੱਲ ਆਪਣੇ ਅਗਮ ਧਾਲੀਵਾਲ ਆ ਜਿਹੜੇ ਰਣਜੀਤ ਆਂਟੀ, ਆਈਡੀ ਉਹਨਾਂ ਦੀ ਅਗਮ ਧਾਲੀਵਾਲ ਦੇ ਨਾਂ ਤੇ, ਉਹ ਕਹਿੰਦੇ ਸੀ, ਕਹਿੰਦੇ ਲਾਡੋ ਵਰਗੀਆਂ ਤਾਂ ਕਿਵੇਂ ਆ? ਲਾਡੋ ਵਰਗੀਆਂ ਵਧੀਆ ਹੈ ਜੀ, ਹੁਣ ਤਾਂ ਵਾਹਵਾ ਹੋ ਗਈਆਂ, ਮਸਤ ਹੈ ਜਮਾਂ ਕਿ ਨਹੀਂ। ਜਸ਼ਨਾ ਜਦੋਂ ਆ ਜਾਂਦਾ ਕੋਲੇ, ਜੇ ਮਾੜਾ ਜਿਹਾ ਹੱਥ ਉਹ ਕਰਦਾ ਖੁਰਕ ਜੀ ਇਹਨਾਂ ਦੇ, ਉਹਦੀ ਬਹਿ ਜਾਂਦੀਆਂ ਦੋਨੇ, ਹੈਂ, ਲੜ ਜਾਂਦੀਆਂ।
ਹੂੰ।
ਚਲੋ ਜੀ, ਹੁਣ ਆਪਾਂ ਕੱਢਦੇ ਹਾਂ ਉਹਦੀ ਦੂਜੀ ਵੀ ਧਾਰ। ਛੱਡਦੀ ਹਾਂ ਤੈਨੂੰ ਆ ਕੇ।
ਇਹ ਵਿਚਾਰੀ ਵਿਚਾਲੇ ਇਹਨੂੰ ਸਾਈਡ ਤੇ ਬੰਨਣ ਵਾਲਾ ਜਾਂ ਅੰਦਰ।
ਕਿਹਨੂੰ ਹੋਰ ਇਹ ਹਟ ਜਾਣਗੀਆਂ ਪੁੱਤ ਹੌਲੀ ਹੌਲੀ ਅੰਦਰ, ਫਿਰ ਹੁਣ ਗਰਮੀ ਆਊਗੀ ਗਾਹਾਂ, ਗਰਮੀ 'ਚ ਵੀ ਅੰਦਰ ਬੰਨਿਆ ਕਰਾਂਗੇ।
ਆਈਂ ਰੱਖਾਂਗੇ ਉਦੋਂ ਵੀ ਜਿਵੇਂ ਹੁਣ।
ਕੀ ਨਾ ਲਾ ਦਾਂਗੇ, ਉਹ ਲਾ ਦਾਂਗੇ ਲਾਉਣੇ ਹੋਏ ਤਾਂ।
ਆਹ ਬਾਂਸ ਜੀ। ਬਾਂਸ ਬਾਂਸ ਤਾਂ ਕੀ ਕਰਨੀ ਲਾ ਕੇ।
ਬਾਪੇ ਦਾ ਕੋਈ ਪਤਾ ਨਹੀਂ ਉਹ
ਆ ਦੇਖੀ ਚੰਗੋਦੀ।
ਉਹ ਮਾਰ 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 ਪਰੇ ਕਰ ਦੇ, ਪਰੇ ਕਰ ਦੇ, ਪਰੇ।
ਹੈ ਹੈ।
ਲਓ ਜੀ, ਜੁਗਨੀ ਨੂੰ ਆਪਾਂ ਲਾਗੇ ਦੁੱਧ ਪਿਆਉਣ ਬੂਬੀ ਨਾਲ। ਇਹਦੇ ਉੱਤੇ ਨਾ ਭਾਰ ਛੱਡਿਆ ਕਰ ਬੂਬੀ ਦਾ। ਉਰੇ ਪਿੱਛੇ ਨੂੰ ਕਿਉਂ ਲਈ ਜਾਣਾ, ਗਾਂਹ ਨੂੰ ਰੱਖ ਇੱਥੇ। ਪਿਆਰੇ ਪਿਆਰੇ ਝੱਗੋ ਝੱਗ ਹੋ ਗਈ ਓਏ, ਝੱਗ ਦੇਖ ਕੇ ਸਿੱਟਦੀ ਐ। ਸ਼ਾਵਾ ਸ਼ਾਵਾ।
ਨਾਲ ਨਾਲ ਟੱਲੀ ਵੀ ਖੜਕਾਉਂਦੀ ਆ।
ਹਾਂ, ਟੱਲੀਆਂ ਵੀ ਖੜਕਾਉਂਦੀ ਐ, ਘੁੰਗਰੂ ਟੱਲੀਆਂ।
ਪਸ਼ੂਆਂ ਦਾ ਮੱਖ ਹੋ ਗਿਆ। ਲਓ ਜੀ, ਆਪਾਂ ਲੱਗ ਗਏ ਆਟਾ ਗੁੰਨਣ ਤੇ ਧਾਰ ਵਾਲਾ ਕੰਮ ਕਿਰਨ ਨਿਬੇੜਤਾ। ਇੱਕ ਝੋਟੀ ਰਹਿ ਗਈ ਆਪਣੀ, ਉਹ ਲੇਟ ਹੀ ਮਿਲੂਗੀ ਤੇ ਉਹ ਤਾਂ ਅੱਠ ਉੱਠ ਤੋਂ ਬਾਅਦ ਮਿਲਦੀ ਹੈ। ਕਦੇ ਕਦੇ ਤਾਂ ਨੌ, ਸਾਢੇ ਨੌ, ਦਸ ਵਜਾ ਦਿੰਦੀ ਹੈ ਰਾਤ ਦੇ। ਉਹ ਇੱਕ ਡੰਗ ਪੈਣ ਨੂੰ ਫਿਰਦੀ ਹੈ। ਮੰਮੀ ਆਖਦੀ ਹੈ ਵੀ ਚੱਲ ਕਾਹਨੂੰ, ਹਜੇ ਦੁੱਧ ਹੈਗਾ, ਵੀ ਇੱਕ ਡੰਗ ਕਾਹਨੂੰ ਪਾਉਣੀ ਆ, ਤੇ ਚੋ ਲੈਂਦੇ ਆ ਮੰਮੀ। ਫਿਰ ਦੋ ਤਿੰਨ ਵਾਰੀ ਦੇਖਣੀ ਪੈਂਦੀ ਹੈ, ਫਿਰ ਕਿਤੇ ਜਾ ਕੇ ਫਿਰ ਖੜਦੀ ਹੈ, ਫਿਰ ਮਿਲਦੀ ਹੈ। ਤੇ ਹੁਣ ਕੱਲ੍ਹ ਨੂੰ ਭੋਗ ਤੇ ਜਾਣਾ ਤੇ ਲੇਟ ਮਿਲੂਗੀ ਤਾਂ ਹੁਣ ਹੱਥ ਨੇ ਲੇਟ ਮਿਲੂਗੀ ਤਾਂ ਫਿਰ ਤੜਕੇ ਵੀ ਲੇਟ ਹੀ ਮਿਲੂਗੀ। ਤੇ ਮੰਮੀ ਆਂਹਦੀ ਚਲੋ ਕਿਰਾ ਜਾ ਜਾ ਵੜੂੰਗਾ ਦੀ ਸੁਨੇਹਾ ਸੁਨੇਹਾ ਮੁੜ ਕੇ ਚੱਲ, ਕਹਿੰਦੀ ਵਿੱਚ ਦੀ ਆ ਕੇ ਧਾਰ ਕੱਢ ਜਾਂਗੇ। ਐਂ ਔਖਾ ਹੋ ਜਾਂਦਾ ਜਦੋਂ ਮੈਂ ਮੈਸਾਂ ਜਾਂ ਤਾਂ ਵੇਲਾ ਵੇਲਾ ਕਰਨ ਲੱਗ ਜਾਣ ਜਾਂ ਜਦੋਂ ਇੱਕ ਜਣੇ ਦੇ ਹੱਥ ਪੈ ਜਾਣ ਹਨਾ, ਫਿਰ ਉਹ ਬੰਦਾ ਕਿਤੇ ਵੀ ਜਾਣ ਆਉਣ ਕੰਨੋਂ ਰਹਿ ਜਾਂਦਾ, ਕਿਉਂਕਿ ਆਪਾਂ ਨੂੰ ਐਂ ਹੋ ਜਾਂਦਾ ਵੀ ਚਲੋ ਪਸ਼ੂ ਹਨਾ ਵੀ ਖਰਾਬ ਨਹੀਂ ਕਰਨਾ, ਵੀ ਪਸ਼ੂ ਕਾਹਦੇ ਵਾਸਤੇ ਖਰਾਬ ਕਰਨਾ ਚਲੋ ਵੀ। ਤੇ ਫਿਰ ਉਦੋਂ ਬੰਦੇ ਦੇ ਪ੍ਰੋਗਰਾਮ ਰਹਿ ਜਾਂਦੇ, ਨਾ ਬੰਦਾ ਕਿਸੇ ਪਾਸੇ ਜਾਣ ਜੋਗਰਾ। ਚਲੋ ਆਇਆ ਹੁਣ ਤਾਂ ਜਿੰਨ ਮੰਮੀ ਆਇਆ ਦੀ ਵੀ ਦੋ ਮਹੀਨਾ ਸਾਰਾ ਕਹਿੰਦੀ ਪਿਆ ਦੇ ਵਧੀਆ ਚੱਲ, ਫਿਰ ਕਹਿੰਦੀ ਚੱਲ ਇਹਦਾ ਟਾਈਮ ਨੇੜੇ ਆ ਜੂ ਫਿਰ ਛੱਡ ਦਾਂਗੇ। ਲੋ ਜੀ, ਆਪਾਂ ਦੋ ਦੋ ਗੁੰਨ ਲਈਏ ਆਟਾ। ਇੱਧਰ ਆਪਣੇ ਦੁੱਧ ਗਰਮ ਹੋਈ ਜਾਂਦਾ, ਅੱਗ ਚੜੀ ਨਹੀਂ ਅੱਜ ਇਸੇ ਹਜੇ ਹਨਾ ਚੰਗੀ ਤਰ੍ਹਾਂ।
ਚੜਾਵਾਂ?
ਚੜਾ ਦੇ ਉੱਤੇ, ਫੂਕ ਜੀ ਮਾਰਦੇ ਫਿਰ ਚੜ ਜੂਗੀ ਵਧੀਆ।
ਹੋ ਜੂਗਾ ਦੁੱਧ, ਹਜੇ ਮੈਂ ਕਸਟਰਡ ਵੀ ਬਣਾਉਣਾ ਤੇਰਾ। ਹੂੰ ਵਧੀਆ ਲੱਗਦਾ ਵਾ।
ਹੂੰ।
ਉਹ ਹੈ ਜੀ, ਆਪਣੇ ਨਾ ਇੱਕ ਭੈਣ ਕਹਿੰਦੀ ਸੀ ਵੀ ਪਿੱਤਲ ਦੇ ਭਾਂਡੇ ਦੇ ਵਿੱਚ ਬਣਾਇਆ ਕਰੋ, ਕਹਿੰਦੇ ਵੀ ਲੈ ਆਓ ਜਸ਼ਨ ਵਾਸਤੇ, ਵੀ ਮਤਲਬ ਵੀ ਜਿਹੜਾ ਆ ਹੁਣ ਆਪਾਂ ਸਲਬਰੀ ਹੁੰਦਾ ਮੈਨੂੰ ਲੱਗਦਾ ਇਹ, ਤੇ ਇਹ ਚੰਗਾ ਨਹੀਂ ਹੁੰਦਾ। ਕੋਈ ਨਹੀਂ ਭੈਣੇ, ਲਿਆਵਾਂਗੇ ਜਦੋਂ ਥੋੜਾ ਜਿਹਾ ਹੱਥ ਸੌਖਾ ਹੋ ਗਿਆ। ਕਿਰਾ ਤਾਂ ਹੁਣ ਬਾਥਰੂਮ ਬੂਥਰੂਮ ਪਾਇਆ ਆਪਾਂ, ਥੋੜਾ ਜਿਹਾ ਟਾਈਟ ਹੋ ਗਏ, ਤੇ ਫਿਰ ਆਪਾਂ ਲਿਆਵਾਂਗੇ। ਦੇਖਾਂਗੇ ਕਣਕ ਕੁਣਕ ਵੇਚ ਕੇ ਲਿਆਵਾਂਗੇ ਇੱਕ ਅੱਧਾ ਭਾਂਡਾ। ਚਲੋ ਆਇਆ ਵੀ ਚਾਹ ਵਾਲਾ ਪੈਣ ਜਾ ਜੇ ਵਧੀਆ ਹਨਾ, ਨਾਲੇ ਚਾਹ ਪਾਣੀ ਇਹਦੇ 'ਚ ਹੋ ਜਾਂਦਾ ਵਧੀਆ, ਤੇ ਪਿੱਤਲ ਦੇ 'ਚ ਨਾਲੇ ਚਲੋ ਜਸ਼ਨੇ ਦਾ ਕਸਟਰਡ ਬਣ ਜਾਂਦਾ, ਬਣ ਜਾ ਕਰੂਗਾ। ਦੇਖਾਂਗੇ ਚਲੋ ਲੋਟ ਲੱਗਿਆ ਤਾਂ ਲਿਆਵਾਂਗੇ ਜ਼ਰੂਰ।
ਜਾਮ ਜੂਮ ਹੋ ਰਹੀ ਹੈ, ਜਾਮ ਹੋ ਰਹੀ ਹੈ।
ਉਹ ਹਟ ਜਾਂਦੀ ਆ, ਪਤਾ ਨਹੀਂ ਕਾਹਤੋਂ ਚੱਲੀ ਜਾਵੇ ਤੇ ਚੱਲੀ ਜਾਵੇ। ਗਰਮੀ ਅੱਜ ਪਾਣੀ ਵੱਧ ਪੀਂਦੀ,
ਕੱਟੀ ਵਾਲੇ ਵੀ ਲਿਆ।
ਧੁੱਪ ਜ਼ਿਆਦੇ ਹੁੰਦੀ ਆ। ਬੰਨਿਆ ਕਰੋ ਨਾ ਬੈਠਾ,
ਉਹੀ ਬੈਠਾ।
ਬੰਨਿਆ ਕਰੋ ਬਈ ਇਹਨੂੰ ਤੜਕੇ।
ਹਲਾਂ ਤੇ ਉਹ ਕਰਤਾ, ਕਾਲਾ ਤੇਲ ਮਾਰਤਾ।
ਹੋਰ ਉਹ ਪਰੇ ਮਾਰਤਾ ਕੱਦੂ ਕਰਨ ਵਾਲੀ ਤੇ। ਹੂੰ
ਮਸ਼ੀਨ ਤੇ ਵੀ ਮਾਰਤਾ ਹੈ।
ਠੀਕ ਹੈ, ਮਾਰਤਾ ਮਸ਼ੀਨ ਤੇ, ਮਸ਼ੀਨ ਜਾਮ ਹੋਈ ਪਈ ਸੀ।
ਮਸ਼ੀਨ। ਹੂੰ।
ਹੈਂ, ਪਿਸਤੌਲ ਜਾਮ ਹੋਈ ਪਈ।
ਹੂੰ।
ਹੂੰ।
ਲਓ ਜੀ, ਆਪਾਂ ਲੱਗੇ ਦੁੱਧ ਦੀ ਸਾਂਭਾ ਸਫਾਈ ਕਰਨ। ਤੇ ਹੁਣ ਤਾਂ ਨਾ ਖੈਰ ਰਾਤ ਨੂੰ ਇੰਨੀ ਠੰਡ ਨਹੀਂ ਹੁੰਦੀ, ਤੇ ਦੁੱਧ ਨੂੰ ਆਪਾਂ ਜ਼ਿਆਦਾ ਗਰਮ ਨਹੀਂ ਉਹ ਕਰਦੇ ਹੁੰਦੇ, ਜਦੋਂ ਕੋਸਾ ਜਿਹਾ ਹੋ ਜਾਂਦਾ ਫਿਰ ਢੱਕ ਦਿੰਦੇ ਆ। ਤੇ ਟਾਈਮ ਮੈਨੂੰ ਲੱਗਦਾ ਜੀ ਹੋ ਗਏ ਹੋਣਗੇ ਛੇ ਵੱਜ ਕੇ ਵੀਹ ਪੱਚੀ ਮਿੰਟ। ਤੇ ਬਸ ਮੈਂ ਲੱਗਦੀ ਰੋਟੀ, ਆਟਾ ਊਟਾ ਗੁੰਨ ਲਿਆ। ਮੰਮੀ ਨੇ ਵੀ ਉੱਧਰਲਾ ਪਸ਼ੂ ਵਾਲਾ ਕੰਮ ਜਿਹੜਾ ਸੀ ਨਿਬੇੜਤਾ। ਤੇ ਬਸ ਜੀ ਮੈਂ ਵੀ ਸਾਰੇ ਭਾਂਡੇ ਭੂੰਡੇ ਚੱਕ ਤੇ ਦੁੱਧ ਵਾਲੇ ਸਭ ਬਾਲਟੀਆਂ ਪਤੀਲੀਆਂ ਸਭ ਮਾਂਜਦੀਆਂ, ਤੌਲਕੇ ਤੁਲਕੇ ਲਾਉਣ ਵਾਲੇ ਰਹਿ ਗਏ, ਤੇ ਮੰਮੀ ਲਾ ਦੇਣਗੇ ਤੁਰਦੇ ਫਿਰਦੇ ਉਹ ਜਸ਼ਨ ਦੇ ਆ ਜਸ਼ਨ ਨੂੰ। ਨਾ ਨਾ ਤੌਲਕੇ ਦੀ ਗੱਲ ਕਰਦੇ, ਜਦੋਂ ਡੈਡੀ ਨੂੰ ਤੇ ਜਸ਼ਨ ਨੂੰ ਰੋਟੀ ਰੂਟੀ ਫੜਾਈ ਤੁਰਦੇ ਫਿਰਦੇ ਲਾ ਦੇਣਗੇ। ਉਹ ਤਾਂ ਲੋੜ ਵੀ ਨਹੀਂ ਪੈਂਦੀ ਹੁਣ ਤਾਂ ਲਾਉਣ ਦੀ ਹਨਾ, ਧੁੰਦ ਤਾਂ ਤਾਂ ਆਉਂਦੀ ਨੀ, ਜੱਗ 'ਚ ਨਾ ਵੱਜਿਓ।
ਹਾਂ।
ਜਾਊਗਾ ਥੱਲੇ ਦੁੱਧ ਦਾ ਭਰਿਆ।
ਭੁੱਲ ਗਿਆ ਜੀ।
ਤੇ ਚਲੋ ਜੀ, ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਾਂਗੇ। ਤੇ ਅੱਜ ਵਾਲਾ ਛੋਟਾ ਜਿਹਾ ਵਲੌਗ ਸਾਰੇ ਭੈਣ ਭਰਾ ਫੁੱਲ ਵਾਚ ਕਰਿਓ। ਤੇ ਕੱਲ ਨੂੰ ਆਪਣਾ ਸਹਿਜ ਪਾਠ ਦੇ ਭੋਗ ਤੇ ਆਪਾਂ ਜਾਣਾ, ਆਪਣਾ ਉਹ ਵਾਲਾ ਵਲੌਗ ਆਊਗਾ। ਤੇ ਬਾਕੀ ਉਮੀਦ ਕਰਦੇ ਆ ਭੈਣ ਭਰਾਵਾਂ ਨੂੰ ਪਤਾ ਲੱਗ ਗਿਆ ਹੋਊਗਾ ਵੀ ਆਪਣਾ ਪਿੰਡ ਕਿਹੜਾ ਜੀ। ਆਪਾਂ ਇੱਕ ਵਾਰੀ ਫਿਰ ਤੋਂ ਦੱਸ ਦਿੰਦੇ ਆ, ਸਾਡਾ ਪਿੰਡ ਹੈ ਜੀ ਔਢਾ, ਜ਼ਿਲ੍ਹਾ ਸਾਡਾ ਸਿਰਸਾ ਤੇ ਹਰਿਆਣੇ ਦੇ ਵਿੱਚ ਪੈਂਦਾ ਸਾਡਾ ਪਿੰਡ। ਤੇ ਜਿਹੜਾ ਡੱਬਵਾਲੀ ਨੂੰ ਤੇ ਸਰਸੇ ਨੂੰ ਮੇਨ ਰੋਡ ਜਾਂਦਾ, ਉਹਦੇ ਉੱਤੇ ਆ ਸਾਡਾ ਪਿੰਡ ਔਢਾ ਜੀ। ਤੇ
ਡੱਬ ਵਾਲੀ ਦੇ ਤੇ ਸਰਸੇ ਦੇ ਵਿਚਾਲੇ ਹੈ, ਚੋਰ ਮਾਰ ਤੋਂ ਪੰਜ ਕਿਲੋ, ਅੱਠ ਛੇ ਸੱਤ ਕਿਲੋਮੀਟਰ ਹੈ।
ਵਿਚਾਲੇ ਆ ਚੋਰ, ਹਾਂ, ਚੋਰ ਮਾਰ ਦੇ ਨਾਲ ਹੈ ਸਾਡਾ ਪਿੰਡ। ਤੇ ਬਾਕੀ ਜੀ ਠੀਕ ਹੈ ਹੋਊਗਾ ਸਾਰਿਆਂ ਨੂੰ। ਬਾਕੀ ਜਿਹੜੇ ਭੈਣ ਭਰਾ ਨਵੇਂ ਜੁੜੇ ਸੀ, ਉਹ ਹੀ ਪੁੱਛਦੇ ਸੀਗੇ ਵੀ ਦੀਦੀ ਤੁਸੀਂ ਕਹਿੰਦੇ ਵੀ ਬਲੌਗ ਤਾਂ ਬਣਾਤਾ ਘਰ ਦਾ, ਪਿੰਡ ਦੱਸਿਆ ਨਹੀਂ ਵੀ ਪਿੰਡ ਕਿਹੜਾ। ਤੇ ਮੈਂ ਉਮੀਦ ਕਰਦੀ ਵੀ ਉਹ ਭੈਣਾਂ ਨੂੰ ਪਤਾ ਲੱਗ ਗਿਆ ਹੋਊਗਾ। ਚਲੋ ਜੀ, ਮਿਲਦੇ ਆ ਕੱਲ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਸਾਰੇ ਭੈਣ ਭਰਾ ਹੱਸਦੇ ਰਹੋ, ਵਸਦੇ ਰਹੋ, ਸਾਡੀਆਂ ਵੀਡੀਓ ਇਸੇ ਤਰ੍ਹਾਂ ਦੇਖਦੇ ਰਹੋ ਜੀ। ਤੇ ਲਾਈਕ, ਸ਼ੇਅਰ ਤੇ ਸੋਹਣਾ ਜਿਹਾ ਕਮੈਂਟ, ਤੇ ਨਵੇਂ ਹੁੰਦੇ ਜਿਹੜੇ ਭੈਣ ਭਰਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ।
ਸਾਡਾ ਪਿੰਡ ਡੱਬ ਵਾਲੀ ਤੋਂ ਵੀ ਤੀਹ ਕਿਲੋਮੀਟਰ ਹੈ, ਸਰਸੇ ਤੋਂ ਵੀ ਤੀਹ ਕਿਲੋਮੀਟਰ ਹੈ।